ਫਗਵਾੜਾ ਨਜ਼ਦੀਕ ਪਿੰਡ ਨਾਰੰਗਸ਼ਾਹਪੁਰ ਨਵਾਂ ਪਿੰਡ ਵਿਖੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਵਿੱਚ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਪਹਿਲੀ ਧਿਰ ਤੇ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਬੱਚੇ ਰੋਜ਼ਾਨਾ ਹੀ ਘਰ ਦੇ ਬਾਹਰ ਖੇਡਦੇ ਨੇ ਤੇ ਓਂਕਾਰ ਸਿੰਘ ਨਾਮਕ ਵਿਅਕਤੀ, ਜੋ ਕਿ ਇਸੇ ਹੀ ਪਿੰਡ ਦਾ ਹੈ, ਵੱਲੋਂ ਟਰੈਕਟਰ ਟਰੈਲੀ ਤੇਜ਼ ਰਫ਼ਤਾਰ ਨਾਲ ਲੈ ਕੇ ਲੰਘਾਈ ਜਾਂਦੀ ਹੈ, ਜਿਸ ਨਾਲ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਉਹਨਾਂ ਦੱਸਿਆ ਕਿ ਜਦ ਉਸ ਨੇ ਇਸ ਸੰਬੰਧੀ ਓਂਕਾਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਓਂਕਾਰ ਸਿੰਘ ਨੇ ਬਿਨਾਂ ਕਿਸੇ ਗੱਲ ਸੁਣੇ ਉਸ ਤੇ ਕਹੀ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਉਸ ਨੇ ਉਕਤ ਵਿਅਕਤੀ ਵੱਲੋਂ ਉਸ ਦੀ ਪਤਨੀ ਤੇ ਵੀ ਮਾੜੀ ਅੱਖ ਰੱਖਣ ਦੇ ਦੋਸ਼ ਲਗਾਏ ਨੇ।
ਹਾਂ ਭਾਜੀ ਆਪਣਾ?
ਹਾਂਜੀ, ਕੁਲਵਿੰਦਰ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆ ਜੀ?
ਨਾਰੰਗਸ਼ਾਹਪੁਰ ਤੋਂ, ਨਵਾਂ ਪਿੰਡ।
ਕੀ ਮਾਮਲਾ ਕੀ, ਸਿਵਲ ਹਸਪੀਟਲ ਚ ਆਏ ਆ?
ਇਹ ਜੀ ਮਾਮਲਾ ਇਹ ਆ ਵੀ ਇਹ ਬੰਦਾ ਰੋਜ਼ ਸਾਡੇ ਘਰ ਦੇ ਮੋਹਰ ਦੀ ਲੰਘਦਾ ਆ। ਮੇਰੇ ਬੱਚੇ ਵੀ ਬਾਹਰ ਖੜੇ ਹੁੰਦੇ ਆ, ਟਰੈਕਟਰ ਟਰਾਲੀ ਹਮੇਸ਼ਾ ਗੋਲੀ ਵਾਂਗੂ ਲੈ ਕੇ ਲੰਘਦਾ। ਫਿਰ ਇਹ ਮੇਰੀ ਵਾਈਫ ਬਾਹਰ ਖੜੀ ਆ, ਗੰਦੇ ਤਰੀਕੇ ਨਾਲ ਦੇਖਦਾ ਲੰਘਦਾ, ਪਿੱਛਾ ਮੁੜ ਮੁੜ ਦੇਖੀ ਜਾਊ, ਕਦੀ ਕੁਛ ਕਦੀ ਕੁਛ। ਅੱਜ ਮੈਂ ਇਹਨੂੰ ਪੁੱਛਣ ਲੱਗਾ ਤਾਂ ਇਹ ਬੰਦੇ ਨੇ ਮੇਰੇ ਟਰੈਕਟਰ ਤੋਂ ਕੱਢ ਕੇ ਕਹੀ ਮਾਰ ਦਿੱਤੀ ਸਿਰ 'ਚ।
ਤੇ ਕੋਈ ਪੁਰਾਣੀ ਰੰਜਿਸ਼ ਆ?
ਹਾਂਜੀ।
ਲੜਾਈ ਨੂੰ ਕਿਸ ਕਾਰਨ ਨਾਲ ਹੋਈ ਹੈ?
ਲੜਾਈ ਇਸੇ ਗੱਲ ਤੋਂ ਹੋਈ ਵੀ ਤੂੰ ਕਿਉਂ ਇਦਾਂ ਕਰਦਾ, ਤੂੰ ਕਿਉਂ ਇਦਾਂ ਦੇਖਦਾ ਦੂਸਰਿਆਂ ਨੂੰ, ਤੇ ਇਸ ਬੰਦੇ ਨੇ ਕੱਢ ਕੇ ਕਹੀ ਮਾਰ ਦਿੱਤੀ ਮੇਰੇ। ਅਸੀਂ ਇਹੀ ਗੱਲ ਕਹੀ ਆ ਵੀ ਤੁਸੀਂ ਉੱਥੇ ਜਾਓ, ਹਸਪੀਟਲ ਦਾਖਲ ਹੋਵੋ, ਤਾਂ ਅਸੀਂ ਉੱਥੋਂ ਪਰਚਾ ਵੀ ਤੁਹਾਡਾ ਆਊਗਾ ਤਾਂ ਅਸੀਂ ਕਰਦੇ ਹਾਂ ਕਾਰਵਾਈ।
ਕਿਹੜੇ ਪਿੰਡ ਤੋਂ ਆ? ਕਿਹੜੇ ਪਿੰਡ ਤੋਂ ਆਪਾਂ?
ਨਵਾਂ ਪਿੰਡ ਨਾਰੰਗਸ਼ਾਹਪੁਰ ਤੋਂ।
ਉਧਰ ਦੂਸਰੀ ਧਿਰ ਦੇ ਓਂਕਾਰ ਸਿੰਘ ਨੇ ਕਿਹਾ ਕਿ ਉਹ ਜਦੋਂ ਟਰੈਕਟਰ ਟਰੈਲੀ ਲੈ ਕੇ ਜਾ ਰਿਹਾ ਸੀ ਤਾਂ ਕੁਲਵਿੰਦਰ ਸਿੰਘ ਅਤੇ ਉਸ ਦੇ ਭਰਾ ਨੇ ਬਿਨਾਂ ਕਿਸੇ ਕਾਰਨ ਉਸ ਨਾਲ ਝਗੜਨਾ ਸ਼ੁਰੂ ਕਰ ਦਿੱਤਾ ਤੇ ਉਸ ਨਾਲ ਮਾਰਕੁੱਟ ਕੀਤੀ। ਇਸ ਦੌਰਾਨ ਓਂਕਾਰ ਸਿੰਘ ਨੇ ਪਹਿਲੀ ਧਿਰ ਦੇ ਵਿਅਕਤੀਆਂ ਉੱਪਰ ਮਾਰਕੁੱਟ ਕਰਨ ਤੋਂ ਇਲਾਵਾ ਦਾੜ੍ਹੀ ਪੁੱਟਣ ਦੇ ਵੀ ਗੰਭੀਰ ਦੋਸ਼ ਲਗਾਏ ਨੇ।
ਓਂਕਾਰ ਸਿੰਘ ਜੀ।
ਕਿਹੜੇ ਪਿੰਡ ਤੋਂ ਆ?
ਨਵਾਂ ਪਿੰਡ।
ਅੱਜ ਸਿਵਲ ਹਸਪੀਟਲ ਚ ਆਏ, ਮਾਮਲਾ ਕੀ ਆ?
ਮਾਮਲਾ ਸਰ ਇਹੀ ਆ, ਮੈਂ ਆਪਣੇ ਕੰਮ 'ਤੇ ਜਾ ਰਿਹਾ ਸੀਗਾ, ਮੈਨੂੰ ਦੋ ਜਣਿਆਂ ਨੇ ਰੋਕਿਆ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ, ਮੈਂ ਰੁਕ ਕੇ ਗੱਲ ਸੁਣਨ ਲੱਗਾ ਤਾਂ ਹੱਥੋਂ ਪਾਈ ਹੋ ਗਏ, ਗਾਲਾਂ ਕੱਢੀਆਂ ਮੈਨੂੰ ਅਤੇ ਦਾੜੀ ਪੱਟੀ ਮੇਰੀ, ਨਾਲੇ ਮੇਰੇ ਮਾਰਿਆ ਆਹ ਲੱਗਾ ਅਤੇ ਬਾਕੀ ਆਹ ਮੇਰਾ ਪਰਨਾ ਖਿਲਾਰਤਾ, ਦਾੜੀ ਪੱਟੀ ਮੇਰੀ।
ਤੇ ਲੜਾਈ ਦਾ ਕਾਰਨ ਕੀ ਹੈ ਜੀ?
ਲੜਾਈ ਦਾ ਕਾਰਨ ਸਾਨੂੰ ਕੀ ਪਤਾ ਜੀ, ਮੈਂ ਤਾਂ ਆਪਣੇ ਕੰਮ ਜਾ ਰਿਹਾ ਹਾਂ।
ਕੋਈ ਜਿਹੜਾ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਦੋ ਭਰਾ ਸੀ ਜੀ, ਕੁਲਵਿੰਦਰ ਸਿੰਘ ਕਿੰਦੀ, ਅਮਰੀਕ ਸਿੰਘ, ਬਾਕੀ ਉੱਥੇ ਦੁਨੀਆ ਹੋਰ ਰਾਹ ਦੇ ਉੱਤੇ ਬਹੁਤ ਸੀ।
ਕੀ ਨਾਮ ਵਗੈਰਾ ਕੀ? ਕਿੱਥੇ ਦੇ ਰਹਿਣ ਵਾਲੇ ਹੋ?
ਨਾਲ ਦੇ ਉਸੇ ਹੀ ਪਿੰਡ ਦੇ ਆ ਜੀ, ਸਾਡੇ ਪਿੰਡ ਦੇ ਹੀ ਆ।
ਤੇ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਉਹਨੇ ਮੈਨੂੰ ਇੱਥੇ ਨੂੰ ਭੇਜ ਦਿੱਤਾ ਜੀ, ਕਹਿੰਦੇ ਜਾ ਕੇ ਪਰਚਾ ਕਰਾਓ।
ਤੇ ਕਰ ਰਹੇ ਆ ਪੁਲਿਸ ਕੰਪਲੇਂਟ?
ਹਾਂਜੀ, ਪਰਚਾ ਕਰ ਰਹੇ ਜੀ। ਮੈਂ ਤਾਂ ਆਪਣੇ ਕੰਮ ਜਾ ਰਿਹਾ, ਮੈਨੂੰ ਰੋਕ ਕੇ ਕੁੱਟਿਆ ਜੀ ਨਾਲੇ।
ਕੀ ਮਾਰਿਆ ਤੁਹਾਡੇ?
ਆ ਮੇਰੇ ਲੋਹਾ ਮਾਰਿਆ ਜੀ ਵਗਾ ਕੇ, ਦਾਤ ਸੀਗਾ ਉਹਦੇ ਭਰਾ ਕੋਲ, ਖਰੇ ਉਹਦੇ ਕੋਲ ਸੀਗਾ।